ਸਤਿ ਸ਼੍ਰੀ ਅਕਾਲ ਜੀ, ਡੇਲੀ TOPNEWS ਦੇਖ ਰਹੇ ਹੋ ਤੁਸੀਂ। ਅੱਜ TOPNEWS ਦੀ ਟੀਮ ਫੇਰ ਤੋਂ ਇੱਕ ਵਾਰ ਪਹੁੰਚ ਚੁੱਕੀ ਹੈ ਪਿੰਡਾਂ ਦੇ ਵਿੱਚ, ਜਿੱਥੇ ਵਿਕਾਸ ਕੰਮ ਕੀ ਕੁਝ ਹੋਏ ਨੇ, ਕੀ ਕੁਝ ਕੰਮ ਅਧੂਰੇ ਰਹਿ ਗਏ ਨੇ, ਉਹ ਦਿਖਾਉਣ ਦੀ ਇੱਕ TOPNEWS ਵੱਲੋਂ ਫੇਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਯਾਸ ਕੀਤਾ ਜਾ ਰਿਹਾ ਹੈ, ਕਿਉਂਕਿ TOPNEWS ਦੀ ਹਮੇਸ਼ਾ ਤੋਂ ਹੀ ਪਹਿਲ ਰਹਿੰਦੀ ਹੈ ਕਿ ਲੋਕ ਹਿੱਤਾਂ ਦੇ ਮੁੱਦਿਆਂ ਬਾਰੇ ਅਸੀਂ ਗੱਲ ਕਰੀਏ, ਤਾਂ ਲੋਕਾਂ ਨੂੰ ਜਿਸ ਚੀਜ਼ ਨੂੰ ਲੈ ਕੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਉਹ ਚੀਜ਼ ਨੂੰ ਲੈ ਕੇ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਈਏ। ਤਾਂ ਅਸੀਂ ਜੇ ਗੱਲ ਕਰੀਏ, ਅੱਜ ਅਸੀਂ ਪਹੁੰਚੇ ਹੋਏ ਆ ਪਿੰਡਾਂ ਦਾ। ਅੱਜ ਅਸੀਂ ਸੋਚਿਆ ਕਿ ਗੇੜੀ ਕੱਢਦੇ ਆ ਕਿ ਕੁਝ ਕੰਮ ਇਹੋ ਜਿਹੇ ਹੋ ਚੁੱਕੇ ਨੇ ਜਾਂ ਕਿਹੜੇ ਜਿਹੇ ਕੰਮ ਇਹੋ ਜਿਹੇ ਰਹਿ ਚੁੱਕੇ ਨੇ, ਕਿਉਂਕਿ ਜਦੋਂ ਵੀ ਇਹ ਸਰਪੰਚੀ ਵੋਟਾਂ ਹੁੰਦੀਆਂ ਨੇ, ਕਿਹੜੇ ਵੀ ਇਲੈਕਸ਼ਨ ਹੁੰਦੇ ਨੇ, ਐਮਐਲਏ ਦੇ ਇਲੈਕਸ਼ਨਸ ਹੁੰਦੇ ਨੇ, ਤਾਂ ਵੋਟਾਂ ਮੰਗਣ ਲਈ ਸਾਰੇ ਲੋਕਾਂ ਦੇ ਘਰ ਘਰ ਤੱਕ ਪਹੁੰਚਦੇ ਨੇ ਜੀ, ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਪਰ ਜੋ ਹਾਲਾਤ ਸਾਨੂੰ ਹੁਣ ਤੱਕ ਦੇਖਣ ਨੂੰ ਮਿਲ ਰਹੇ ਹਨ, ਕਿਉਂਕਿ ਅਸੀਂ ਵੀ ਡੇਲੀ ਟਰੈਵਲ ਕਰਦੇ ਹਨ, ਹਰੇਕ ਪਿੰਡਾਂ 'ਚ ਅਸੀਂ ਵੀ ਕਵਰੇਜ ਕਰਨ ਲਈ ਜਾਈਦਾ, ਤਾਂ ਸਾਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਜਦੋਂ ਸੜਕਾਂ ਇੰਨੀਆਂ ਖਰਾਬ ਹੁੰਦੀਆਂ ਹਨ। ਤਾਂ ਅੱਜ ਅਸੀਂ ਫਿਰ ਤੋਂ ਇੱਕ ਵਾਰ ਨਿਕਲੇ ਸੀ, ਮੈਂ ਤੇ ਮੇਰੇ ਨਾਲ ਮੇਰੇ ਸਹਿਯੋਗੀ ਸਤਿੰਦਰ, ਕਿ ਕੀ ਹਾਲ ਨੇ ਪਿੰਡਾਂ ਦੀਆਂ ਸੜਕਾਂ ਦੇ। ਤਾਂ ਅੱਗੇ ਤੁਹਾਨੂੰ ਸਤਿੰਦਰ ਦੱਸਣਗੇ ਕਿ ਅੱਜ ਅਸੀਂ ਕਿੱਥੇ ਪਹੁੰਚੇ ਸੀਗੇ, ਤਾਂ ਕੀ ਕੁਝ ਮਕਸਦ ਅੱਜ ਅਸੀਂ ਤੁਹਾਡੇ ਸਾਰੇ ਦਰਸ਼ਕਾਂ ਨਾਲ ਲੈ ਕੇ ਆਏ ਹਾਂ।
ਦੇਖੋ, ਇਸ ਵਕਤ ਅਸੀਂ ਹਰੀਪੁਰ, ਖਿੱਚੀ ਪੁਰ, ਨਰੰਗਪੁਰ ਵਾਲੀ ਸੜਕ ਤੇ ਖੜੇ ਆ। ਆ ਦੇਖੋ ਗੱਡੀ ਵੀ ਕਿਹੜੇ ਤਰੀਕੇ ਨਾਲ ਚੱਲ ਰਹੀ ਸਾਡੀ, ਬੜੀ ਹੌਲੀ ਜਿਹੜੀ ਆ ਉਹ ਸਾਡੀ ਗੱਡੀ ਚੱਲ ਰਹੀ ਆ। ਤੁਸੀਂ ਲਾਈਵ ਤਸਵੀਰਾਂ ਵੀ ਦੇਖ ਸਕਦੇ ਹੋ ਇਸ ਵਕਤ ਦੀਆਂ ਕਿ ਕਿੰਨੇ ਟੋਏ ਆ। ਇਹ ਜਿਹੜੀ ਸੜਕ ਤੇ ਅਸੀਂ ਇਸ ਵਕਤ ਤੁਹਾਨੂੰ ਲਾਈਵ ਦਿਖਾ ਰਹੇ ਆ, ਇਹ ਹਰੀਪੁਰ, ਖਿੱਚੀ ਪੁਰ, ਨਰੰਗਪੁਰ ਦੇ ਨਾਲ ਨਾਲ ਤਿੰਨ ਪਿੰਡਾਂ ਨੂੰ ਨਹੀਂ ਜੋੜਦੀ, ਇਹ ਗਾਹਾਂ ਢਢੌਰ, ਮਹੱਦੀਪੁਰ, ਫਗਵਾੜੇ ਤੱਕ ਜੋੜਦੀ ਆ। ਤੁਸੀਂ ਦੇਖੋ, ਆ ਦੇਖੋ ਕਿੰਨਾ, ਦੇਖੋ ਟੋਏ ਦੇਖੋ ਤੁਸੀਂ। ਇਸ ਵਕਤ ਮਕਸਦ ਵੀ ਸਾਡਾ TOPNEWS ਦਾ ਇੱਕੋ ਹੀ ਰਹਿੰਦਾ ਹਮੇਸ਼ਾ ਕਿ ਅਸੀਂ ਲੋਕ ਮੁੱਦਿਆਂ ਦੀ ਗੱਲ ਕਰ ਸਕੀਏ, ਲੋਕ ਹਿੱਤਾਂ ਦੀ ਗੱਲ ਕਰ ਸਕੀਏ। ਤੇ ਤੁਸੀਂ ਦੇਖੋ, ਅਸੀਂ ਅੱਗੇ ਜਾ ਕੇ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਅਸੀਂ ਕਿ ਲੋਕ ਕਿੰਨਾ ਦੁਖੀ ਆ। ਅਸੀਂ ਅੱਜ ਆਏ ਆ ਇੱਥੇ, ਜਿਹੜੇ ਲੋਕ ਰੋਜ਼ ਆਉਂਦੇ ਆ, ਕੋਈ ਰਾਤ ਨੂੰ ਉਹਨਾਂ ਨੂੰ ਪ੍ਰੋਬਲਮ ਆ ਜਾਵੇ ਇਸ ਪਿੰਡ ਦੇ ਲੋਕਾਂ ਨੂੰ, ਕਿਸੇ ਨੂੰ ਰੱਬ ਨਾ ਕਰੇ ਕੋਈ ਮੁਸ਼ਕਲ ਆ ਜਾਵੇ, ਮੈਨੂੰ ਨਹੀਂ ਲੱਗਦਾ ਉਹ ਹਸਪਤਾਲ ਪਹੁੰਚੂਗਾ। ਸਾਡੀ ਗੱਡੀ ਦਸ ਵੀਹ ਤੇ ਜਾ ਰਹੀ ਆ। ਇਹ ਪੂਜਾ, ਇਹ ਮੈਂ ਸਮਝਦਾ ਕਿ ਜਿੱਦਾਂ ਤੂੰ ਗੱਲ ਬਹੁਤ ਵਧੀਆ ਕੀਤੀ ਆ ਕਿ ਵੋਟਾਂ ਲੈਣ ਲਈ ਸਾਰੇ ਆ ਜਾਂਦੇ ਆ।
ਜੀ ਬਿਲਕੁਲ ਬਿਲਕੁਲ, ਕਿਉਂਕਿ ਇੱਕ ਮੈਨੂੰ ਲੱਗਦਾ ਕਿ ਸਤਿੰਦਰ ਮਕਸਦ ਹੀ ਐਮਐਲਏ ਹੋਣ ਜਾਂ ਸਰਪੰਚ ਹੋਣ, ਉਹਨਾਂ ਦਾ ਮਕਸਦ ਹੀ ਇਹ ਰਹਿ ਚੁੱਕਿਆ ਹੋਇਆ ਹੈ।
ਐਕਚੁਅਲੀ ਪੂਜਾ, ਜਿਹੜੀ ਹੈ ਨਾ ਗੱਲ ਹੈਗੀ ਆ ਸਰਪੰਚੀ ਦੀ, ਸਰਪੰਚਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ।
ਜੀ ਜੀ
ਇਹ ਸਰਪੰਚਾਂ ਦੇ ਵੱਸ ਦੀ ਗੱਲ ਨਹੀਂ, ਇਹ ਐਮਐਲਏ ਕਰ ਸਕਦੇ ਆ, ਐਮਪੀ ਕਰ ਸਕਦੇ ਆ। ਸਰਪੰਚ ਤਾਂ ਕੋਈ ਵੀ ਹੋਵੇ, ਉਹ ਤਾਂ ਚਾਹੁੰਦਾ ਪਿੰਡ ਦਾ ਮੇਰਾ ਵਿਕਾਸ ਹੋਵੇ। ਹੁਣ ਹਰੀਪੁਰ ਆ, ਖਿੱਚੀ ਪੁਰ ਆ, ਨਰੰਗਪੁਰ ਆ, ਉਹ ਕੱਲ ਮੈਂ ਦੇਖਿਆ ਕਿ ਹਰੀਪੁਰ ਦੇ ਸਰਪੰਚ ਹੁਣੀ ਪੂਰੀ ਟੀਮ ਆਪਣੀ ਐਸਡੀਐਮ ਸਾਹਿਬ ਕੋ ਗਏ ਸੀ ਕਿ ਮੰਗ ਪੱਤਰ ਦੇਣ ਗਏ ਸੀ। ਦੇਖੋ, ਉਹ ਤਾਂ ਚਾਹੁੰਦੇ ਆ ਹਾਂਜੀ,
ਪਰ ਸਤਿੰਦਰ, ਕਮੀ ਕਿੱਥੇ ਰਹਿ ਰਹੀ ਹੈ ਕਿ ਇਹ ਜੋ ਪਿੰਡਾਂ ਦੇ ਵਿਕਾਸ ਨੇ ਇਹ ਨਹੀਂ ਹੋ ਰਹੇ ਨੇ? ਕਿਉਂ ਐਮਐਲਏ ਸਾਹਿਬ ਨੂੰ ਨਹੀਂ ਸੋਚਣਾ ਚਾਹੀਦਾ ਕਿ ਇੱਥੇ ਦੇ ਐਮਪੀ ਸਾਹਿਬ ਨੂੰ ਨਹੀਂ ਸੋਚਣਾ ਚਾਹੀਦਾ ਕਿ ਪਿੰਡਾਂ ਦੇ ਇੰਨੇ ਜ਼ਿਆਦਾ ਬੁਰੇ ਹਾਲ ਨੇ?
ਬਿਲਕੁਲ ਜੀ। ਦੇਖੋ, ਪਹਿਲਾਂ ਤਾਂ ਮੈਂ ਗੱਲ ਦੱਸ ਦਵਾਂ ਕਿ ਐਮਪੀ ਸਾਹਿਬ ਸਾਡੇ ਸਾਬਕਾ ਸੀਐਮ ਸਾਡੇ ਚਰਨਜੀਤ ਸਿੰਘ ਚੰਨੀ ਜੀ ਆ, ਤੇ ਜਿਹੜੇ ਐਮਐਲਏ ਆ ਉਹ ਸਾਡੇ ਸੁਖਵਿੰਦਰ ਸਿੰਘ ਕੋਟਲੀ ਆ।
ਜੀ। ਜੀ।
ਤੇ ਸਰਕਾਰ ਕਿਹਦੀ ਆ? ਆਮ ਆਦਮੀ ਪਾਰਟੀ ਦੀ।
ਆਮ ਆਦਮੀ ਪਾਰਟੀ ਜੀ।
ਇਹ ਓਪੋਜੀਸ਼ਨ 'ਚ ਆ, ਪਰ ਫੇਰ ਵੀ ਜੇ ਚਾਹਣ ਤਾਂ ਹੁਣ ਸੁਖਵਿੰਦਰ ਸਿੰਘ ਕੋਟਲੀ ਹੁਣੀ ਦੀ ਜੇ ਗੱਲ ਕਰੀਏ, ਉਹਨਾਂ ਨੇ ਕੱਲ ਦੋ ਦਿਨ ਹੋ ਗਏ ਉਹਨਾਂ ਨੇ ਸ਼ੁਕਰਾਨਾ ਕੀਤਾ ਕਿ ਮੇਰੇ ਤਿੰਨ ਸਾਲ ਪੂਰੇ ਹੋ ਗਏ।
ਹੂੰ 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 ਹੂੰ
ਅਸੀਂ ਸਵੇਰ ਦੀ ਪੋਸਟ ਵੀ ਪਾਈ ਆ ਆਪਣੇ ਪੇਜ ਤੇ ਕਿ ਤਿੰਨ ਸਾਲ ਕਿਵੇਂ ਦੇਖਦੇ ਆ ਤੁਸੀਂ।
ਹੂੰ ਹੂੰ
ਲੋਕੀ ਕਾਫੀ ਕਮੈਂਟਸ ਕਰ ਰਹੇ, ਉਹ ਸਾਡੇ ਐਮਐਲਏ ਸਾਹਿਬ ਵੀ ਪੜ੍ਹ ਲੈਣਗੇ।
ਹੂੰ ਹੂੰ
ਸਾਡਾ ਮਕਸਦ ਐਮਐਲਏ ਸਾਹਿਬ ਤੱਕ ਵੀ ਗੱਲ ਪਹੁੰਚਾਉਣ ਦਾ ਆ। ਉਹ ਡਟ ਕੇ ਕਰੋ ਤਾਂ ਸਹੀ ਕੁਛ, ਉੱਥੇ ਜਾ ਕੇ ਹਰੀਪੁਰ, ਖਿੱਚੀ ਪੁਰ, ਨਰੰਗਪੁਰ ਦੀ ਸੜਕ ਦੇ ਨਾਲ ਨਾਲ ਹਲਕੇ ਦੀਆਂ ਸੜਕਾਂ ਦੇ ਇੱਕ ਵਾਰੀ ਦੌਰਾ ਤਾਂ ਕਰੋ ਐਮਐਲਏ ਸਾਹਿਬ, ਐਮਪੀ ਸਾਹਿਬ, ਤੁਹਾਨੂੰ ਪਤਾ ਲੱਗੇ ਕਿ ਸੜਕਾਂ ਦਾ।
ਬਿਲਕੁਲ ਬਿਲਕੁਲ। ਜੀ ਜੀ
ਚਲੋ ਆਪਣੇ ਕੋਲ ਨਹੀਂ ਉਨੀ ਸਰਕਾਰ ਓਪੋਜੀਸ਼ਨ 'ਚ ਆ, ਪਰ ਆਪਾਂ ਆਵਾਜ਼ ਉਠਾਈਏ ਕਰੀਏ।
ਜੀ।
ਜਿੱਦਾਂ ਤੁਸੀਂ ਅਕਸਰ ਕਹਿੰਦੇ ਆ, ਮੈਂ ਤਾਂ ਇਹਨਾਂ ਨੂੰ ਏਦਾਂ ਕਰ ਦੂੰ, ਬੰਦੇ ਦੇ ਪੁੱਤ ਬਣਾਵਾਂਗੇ, ਹੁਣ ਕਰੋ ਫਿਰ
ਜਦ ਕਰਨ ਦਾ ਟਾਈਮ ਸੀਗਾ, ਇੱਕ ਪਾਵਰ ਹੱਥ ਦੇ ਵਿੱਚ ਸੀਗੀ, ਉਹ ਪਾਵਰ ਹੋਣ ਦੇ ਨਾਤੇ ਵੀ ਸਤਿੰਦਰ ਮੈਨੂੰ ਲੱਗਦਾ ਕਿ ਇਹ ਜੋ ਸਾਰੀਆਂ ਗੱਲਾਂ ਹੁੰਦੀਆਂ ਨੇ, ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਬਿਲਕੁਲ ਫੇਲ ਫੇਲ।
ਜੀ। ਹਾਂ, ਦੇਖੋ ਸਤਾਈ ਆ ਗਈ ਆ, ਸਤਾਈ ਆ ਗਈ ਆ, ਸਤਾਈ ਆ ਗਈ ਆ, ਲੋਕਾਂ ਨੇ ਜਵਾਬ ਤਾਂ ਦੇ ਦੇਣਾ।
ਜੀ ਜੀ।
ਜੇ ਅੱਜ ਅਸੀਂ ਹਰੀਪੁਰ, ਖਿੱਚੀ ਪੁਰ, ਨਰੰਗਪੁਰ ਵਾਲੀ ਸੜਕ ਤੇ ਆਏ ਆ ਕਿ ਕੋਸ਼ਿਸ਼ ਕਰਦੇ ਆ ਲੋਕਾਂ ਨਾਲ ਗੱਲਬਾਤ ਕਰਨ ਦੀ, ਲਾਈਵ ਤੁਹਾਨੂੰ ਦਿਖਾ ਰਹੇ ਆ, ਤਾਂ ਦੇਖ ਲਿਓ ਲੋਕਾਂ ਨੇ ਕੀ ਕਹਿਣਾ, ਲੋਕਾਂ ਨੇ ਦੇਖ ਲਿਓ ਕੀ ਕਹਿਣਾ।
ਹੂੰ ਜੀ। ਹੂੰ ਹੂੰ
ਲੋਕੀ ਸਤੇ ਪਏ ਆ, ਭਰੇ ਪੀਤੇ ਪਏ ਆ, ਸੜਕ ਨਹੀਂ ਬਣੀ ਅੱਜ ਤੱਕ, ਕਿੰਨੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ।
ਹੂੰ ਹੂੰ
ਸਾਡੀ ਗੱਡੀ ਦਸ ਤੇ ਚੱਲ ਰਹੀ ਆ, ਤੁਸੀਂ ਦੇਖੋ ਉਹ ਕਿੱਦਾਂ ਰੋਜ਼ ਆਉਂਦੇ ਹੋਊਗੇ।
ਹੂੰ ਬਿਲਕੁਲ
ਇਹ ਬੜੀ ਵੱਡੀ ਮੁਸ਼ਕਲ ਆ ਇਹ। ਇਸ ਲਈ ਅਸੀਂ ਤਾਂ ਇਹੀ ਕਹਿੰਦੇ ਆ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਹਿੰਦੇ ਆ, ਅਸੀਂ ਮੌਕੇ ਦੀ ਸਰਕਾਰ ਨੂੰ ਕਹਿੰਦੇ ਆ। ਸਾਡੇ ਹਲਕਾ ਇੰਚਾਰਜ ਭੱਟੀ ਸਾਹਿਬ ਵੀ ਆ, ਹੁਣ ਤਾਂ ਪਵਨ ਟੀਨੂ ਵੀ ਸੁੱਖ ਨਾਲ ਆ ਗਏ ਆ। ਤੁਹਾਡਾ ਹਲਕਾ ਆ, ਇਹਦੇ ਬਾਰੇ ਕੁਝ ਦੇਖੋ, ਲੋਕ ਬਹੁਤ ਤੰਗ ਆ। ਇਹ ਸੜਕ ਅੱਗੇ ਕਹਿੰਦੇ ਸੀ ਜੀ ਗਰਮੀਆਂ ਨੂੰ ਬਣੂਗੀ, ਚਲੋ ਹੁਣ ਗਰਮੀਆਂ ਸ਼ੁਰੂ ਹੋ ਗਈਆਂ, ਹੁਣ ਤਾਂ ਆਪਾਂ ਕਰੀਏ, ਹੁਣ ਸ਼ੁਰੂ ਕਰੀਏ ਅਸੀਂ।
ਬਿਲਕੁਲ ਬਿਲਕੁਲ
ਸਾਡਾ ਮਕਸਦ ਇਹੀ ਆ ਸੜਕਾਂ ਦਿਖਾਉਣ ਦਾ, ਪ੍ਰਸ਼ਾਸਨ ਨੂੰ ਯਾਦ ਕਰਾਉਣ ਦਾ ਕਿ ਐਵੇਂ ਨਾ ਕਹੋ ਹਲਕਾ ਆਦਮਪੁਰ ਦਾ ਵਿਕਾਸ ਬਹੁਤ ਤੇਜ਼ੀ ਨਾਲ ਹੋਇਆ। ਹਲਕੇ ਦਾ ਵਿਕਾਸ ਤੁਹਾਡੇ ਸਾਹਮਣੇ ਆ। ਜੇ ਬਾਕੀ ਬਾਹਲੀ ਗੱਲ ਆ, ਤੁਸੀਂ ਸੜਕਾਂ ਤੇ ਖੜੇ ਹੋ ਕੇ ਇੱਕ ਵਾਰੀ ਲੋਕਾਂ ਨੂੰ ਪੁੱਛੋ।
ਬਿਲਕੁਲ, ਇੱਕ ਵਾਰ ਆ ਕੇ ਦੇਖਣਾ ਤਾਂ ਚਾਹੀਦਾ ਹੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਦੇ ਵਿੱਚ ਵੀ ਸਾਡਾ ਫੋਨ ਇੱਕ ਸੈਕਿੰਡ ਦੇ ਲਈ ਵੀ ਸਟਿਲ ਨਹੀਂ ਟਿਕਦਾ ਪਿਆ, ਕਿਉਂਕਿ ਰੋਡ ਇੰਨਾ ਜ਼ਿਆਦਾ ਖਰਾਬ ਹੈ।
ਹਾਂ
ਖਰਾਬ ਹੋਣ ਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਦੀ ਕੋਈ ਐਂਬੂਲੈਂਸ ਵੀ ਜੇ ਇੱਥੋਂ ਲੰਘਾਣੀ ਹੋਵੇ ਤਾਂ ਮੈਨੂੰ ਲੱਗਦਾ ਸਤਿੰਦਰ ਕਿ ਬਹੁਤ ਔਖਾ ਹੈ।
ਨਾ ਜੀ ਨਾ, ਬਹੁਤ ਬਹੁਤ ਔਖਾ, ਬਹੁਤ ਔਖਾ।
ਉਹ ਵਿਚਾਰਾ ਮਰੀਜ਼ ਤਾਂ ਜਿਹੜਾ ਹੈਗਾ ਉਹ ਤਾਂ ਐਂਬੂਲੈਂਸ ਦੇ ਵਿੱਚ ਹੀ ਮਰ ਜਾਊਗਾ। ਤਾਂ ਕਦੋਂ ਇਹ ਪ੍ਰਸ਼ਾਸਨ ਜਾਗੂਗੀ, ਕਦੋਂ ਇੱਥੇ ਲੈ ਐਮਐਲਏ ਸਾਹਿਬ, ਐਮਪੀ ਸਾਹਿਬ ਜਾਗਣਗੇ, ਕਦੋਂ ਚੰਨੀ ਸਾਹਿਬ ਖਾਸ ਤੌਰ ਤੇ, ਜਿੱਦਾਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਜਦੋਂ ਵੀ ਉਹ ਆਦਮਪੁਰ ਆਉਂਦੇ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਅਸੀਂ ਐਦਾਂ ਕਰਦੇ ਪਏ, ਵਿਕਾਸ ਦੇ ਨਾਂ ਤੇ ਇੰਨਾ ਕਰੋੜ ਰੁਪਇਆ ਪਾਸ ਹੋ ਗਿਆ, ਪਰ ਜੋ ਹਾਲਾਤ ਬਣੇ ਹੋਏ ਨੇ ਮੈਨੂੰ ਤਾਂ ਲੱਗਦਾ ਨਹੀਂ ਉਹ ਇੱਕ ਕਰੋੜਾਂ ਦੀ ਜੋ ਗੱਲਾਂ ਕਰਦੇ ਨੇ ਉਹਨਾਂ ਮੇਸੇ ਇੱਕ ਰੁਪਈਆ ਵੀ ਇੱਥੇ ਇਹ ਵਿਕਾਸ ਦੇ ਕੰਮਾਂ ਤੇ ਕਿਤੇ ਵੀ ਲੱਗਿਆ ਹੋਇਆ, ਕਿਉਂਕਿ ਲਾਈਵ ਸਾਡੇ ਦਰਸ਼ਕ ਦੇਖ ਰਹੇ ਹਨ, ਉਹ ਵੀ ਕਮੈਂਟਾਂ ਦੇ ਰਾਹੀਂ ਦੱਸ ਸਕਦੇ ਨੇ ਕਿ ਤੁਸੀਂ ਕਿੱਥੋਂ ਸਾਡੀ ਨਿਊਜ਼ ਦੇਖ ਰਹੇ ਹੋਣ, ਤਾਂ ਤੁਹਾਡੇ ਪਿੰਡਾਂ ਦੇ ਵਿੱਚ ਵੀ ਐਦਾਂ ਦੀ ਕੋਈ ਪ੍ਰੋਬਲਮ
ਆਹ ਦੇਖੋ, ਆਹ ਹਰੀਪੁਰ ਚ ਆਏ ਆ, ਦੇਖੋ ਕਿੱਡਾ ਵੱਡਾ ਉੱਚਾ ਉੱਚਾ ਹੈ।
ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਰਾਹੀਂ।
ਕੀ ਬਣੂਗਾ, ਕੀ ਬਣੂਗਾ ਹਰੀਪੁਰ ਵਾਲਿਆਂ ਦਾ? ਦੇਖੋ ਤੁਸੀਂ ਕਿੰਨਾ ਬੁਰਾ ਹਾਲ ਆ, ਹਨਾ? ਕਿੱਦਾਂ ਹਰੀਪੁਰ ਪਿੰਡ ਬਹੁਤ ਵੱਡਾ ਆ, ਬਹੁਤ ਸੋਹਣਾ ਆ, ਬੱਬਰਾਂ ਦਾ ਪਿੰਡ ਆ। ਮੈਂ ਗੱਲਬਾਤ ਵੀ ਕਰਦਾ, ਦੇਖਦਾ ਇੱਥੇ ਵੀ ਸਰਪੰਚ ਸਾਹਿਬ ਹੈਗੇ ਆ, ਤੇ ਜਦ ਤੱਕ ਬਾਹਰਲਾ ਦਿਖਾ ਜਰਾ ਸਾਰਿਆਂ ਨੂੰ, ਤੇ ਮੈਂ ਗੱਲ ਕਰਦਾ, ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ।
ਜੀ ਜੀ ਬਿਲਕੁਲ। ਤੇ ਗਰਾਊਂਡ ਜ਼ੀਰੋ ਤੋਂ ਅਸੀਂ ਤੁਹਾਨੂੰ ਇਹ ਰਿਪੋਰਟ ਦਿਖਾ ਰਹੇ ਹਨ ਕਿ ਕਿੰਨਾ ਜ਼ਿਆਦਾ ਬੁਰਾ ਹਾਲ ਤੁਸੀਂ ਦੇਖ ਸਕਦੇ ਹੋ ਇਹਨਾਂ ਰੋਡ ਦਾ ਬਣਿਆ ਹੋਇਆ, ਇਹਨਾਂ ਸੜਕਾਂ ਦਾ ਬਣਿਆ ਹੋਇਆ ਹੈ। ਤਿੰਨ ਸਾਲ ਤਾਂ ਗਣਾਤੇ ਕਿ ਤਿੰਨ ਸਾਲ ਹੋ ਗਏ ਨੇ, ਪਰ ਉਹਨਾਂ ਤਿੰਨ ਸਾਲਾਂ ਦੇ ਵਿੱਚ ਕੀਤਾ ਕੀ ਹੈ? ਇਹ ਸਭ ਤੋਂ ਵੱਡਾ ਜਵਾ ਜੀ।
ਸਰਪੰਚ ਸਾਹਿਬ ਵੀ ਮੇਰਾ ਖਿਆਲ ਹਰੀਪੁਰ ਤੋਂ ਇੱਥੇ ਹੀ ਆ, ਇਹਨਾਂ ਦਾ ਇੱਥੇ ਮੈਡੀਕਲ ਸਟੋਰ ਵੀ ਆ। ਸਰਪੰਚ ਸਾਹਿਬ ਜੀ, ਕੀ ਹਾਲ ਜੀ?
ਵਧੀਆ ਵਧੀਆ, ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਠੀਕ ਠਾਕ। ਅਸੀਂ ਤਾਂ ਦੇਖਿਆ ਕੱਲ ਤੁਸੀਂ ਮੰਗ ਪੱਤਰ ਦੇਣ ਗਏ ਆ, ਤੇ ਕਿਵੇਂ ਦੇਖਦੇ ਆ ਸੜਕਾਂ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਅਸੀਂ ਵੀ ਅੱਜ ਅਸੀਂ ਚਾਹਿਆ ਕਿ ਦਰਸ਼ਕਾਂ ਨੂੰ ਦਿਖਾਈਏ ਹਰੀਪੁਰ ਖਿੱਚੀ ਪੁਰ ਨਰੰਗਪੁਰ ਦਾ ਸੜਕ ਦਾ ਹਾਲ ਕਿੱਦਾਂ ਦੇਖਦੇ ਆ?
ਸੜਕ ਤਾਂ ਤਕਰੀਬਨ ਵੀਹ ਪੱਚੀ ਸਾਲ ਹੋ ਗਏ ਆ, ਬਣੀ ਨਹੀਂ ਕਦੀ ਇਹ, ਤੇ ਬਾਹਲੀ ਬੁਰੀ ਹਾਲਤ ਆ।
ਹਾਂਜੀ ਹਾਂਜੀ ਜੀ
ਬਰਸਾਤ ਨੂੰ ਤਾਂ ਲੰਘ ਹੀ ਨਹੀਂ ਹੁੰਦਾ ਇੱਥੋਂ।
ਜੀ ਹੂੰ
ਟੋਏ ਇੰਨੇ ਆ, ਰੋਡ ਤਾਂ ਕਿਤੇ ਦੀਦਾ ਹੀ ਨਹੀਂਗਾ, ਟੋਏ ਇੰਨੇ ਜ਼ਿਆਦਾ ਆ।
ਜੀ ਜੀ ਹਾਂ
ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਆ ਵੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ।
ਹਾਂਜੀ। ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਐਮਐਲਏ ਸਾਹਿਬ, ਐਮਪੀ ਸਾਹਿਬ, ਪ੍ਰਸ਼ਾਸਨ?
ਤੇ ਸੰਪ ਹਾਂਜੀ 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 ਸਾਰਿਆਂ ਨਾਲ ਪਹਿਲਾਂ ਸੰਪਰਕ ਕਰ ਚੁੱਕੇ ਹਾਂ। ਹੁਣ ਐਸ ਡੀ ਐਮ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਏ ਹਾਂ, ਤੇ ਉਹਨੇ ਵਿਸ਼ਵਾਸ ਦਵਾਇਆ ਵੀ ਛੇਤੀ ਰੋਡ ਦਾ ਕੰਮ ਸ਼ੁਰੂ ਕੀਤਾ ਜਾਊਗਾ।
ਹੂੰ ਹੂੰ ਛੇਤੀ ਤਾਂ ਬਹੁਤ ਸਾਲ ਹੋ ਗਏ ਸਾਨੂੰ ਵੀ ਸੁਣਦਿਆਂ ਨੂੰ, ਅਸੀਂ ਵੀ ਬੜੀ ਕਵਰੇਜ ਕੀਤੀ ਆ।
ਹਾਂਜੀ ਹਾਂਜੀ। ਤੇ ਹੁਣ ਵੀ ਅਸੀਂ ਜਾ ਕੇ ਆਏ ਹਾਂ, ਤੇ ਦੇਖੋ ਹੁਣ ਦੇਖਦੇ ਹਾਂ ਪ੍ਰਸ਼ਾਸਨ ਨਾਲ ਕੀ ਕਰਦੇ ਆ।
ਹਾਂ ਹਾਂ ਅੱਛਾ ਜੀ, ਲੱਗਦਾ ਕਿ ਬਣ ਜੂਗੀ?
ਆਸ ਤਾਂ ਦਿੱਤੀ ਉਹਨੇ ਪੂਰੀ, ਤੇ ਬਾਕੀ ਹੁਣ ਦੇਖੋ।
ਹਾਂ ਹਾਂ ਚਲੋ।
ਹਾਂਜੀ ਹਾਂਜੀ।
ਆਸਾਂ ਤਾਂ ਇਹ ਕਿੰਨੇ ਟਾਈਮ ਤੋਂ ਏਦਾਂ ਹੀ ਚੱਲਦੀਆਂ ਪਈਆਂ ਆਸਾਂ, ਵਿਸ਼ਵਾਸ ਤਾਂ ਹਰ ਵਾਰ।
ਆਸਾਂ ਤਾਂ ਚੌਥੀ ਪੰਜਵੀਂ ਸਰਕਾਰ ਆ ਗਈ
ਹਾਂ
ਹਾਂ ਜੀ
ਆ, ਅਜੇ ਤੱਕ ਕਿਸੇ ਨੇ ਵੀ ਨਹੀਂ ਕੀਤਾ।
ਹਾਂ,
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਲੱਗਦਾ ਹੈ ਭਰੋਸੇ ਦੇ ਲਾਇਕ ਹੈ ਨਹੀਂ ਗੇ?
ਨਹੀਂ, ਫਿਲਹਾਲ ਤਾਂ ਅਜੇ ਦੇਖਦੇ ਹਾਂ, ਟਾਈਮ ਦਿੱਤਾ ਥੋੜ੍ਹਾ ਉਹਨੇ, ਤੇ ਉਸ ਤੋਂ ਬਾਅਦ ਫਿਰ ਦੇਖਾਂਗੇ।
ਹੂੰ
ਕਿੰਨਾ ਕੁ ਟਾਈਮ ਦਿੱਤਾ ਉਹਨਾਂ ਨੇ?
ਟਾਈਮ ਉਹਨੇ ਕਿਹਾ ਵੀ ਛੇਤੀ ਸਟਾਰਟ
ਛੇਤੀ।
ਛੇਤੀ ਕਿੰਨਾ ਛੇਤੀ ਕਿੰਨਾ ਕੁ?
ਕਰਾਂਗੇ। ਤਕਰੀਬਨ ਮਹੀਨੇ ਖੰਡ ਦਾ ਉਹਨੇ ਕਿਹਾ ਆ।
ਮਹੀਨਾ ਕੁ, ਚਲੋ ਮਹੀਨਾ ਆਪਾਂ
ਹਾਂਜੀ ਹਾਂਜੀ
ਚਲੋ ਮਹੀਨੇ ਬਾਅਦ ਅਸੀਂ
ਸਰਪੰਚ ਸਾਹਿਬ
ਹਾਂਜੀ ਹਾਂਜੀ
ਫੇਰ
ਹਰੀਪੁਰ ਮਹੀਨਾ ਕਹਿੰਦੇ ਆ,
ਹਾਂਜੀ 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 ਹਾਂਜੀ।
ਆਵਾਂਗੇ, ਫੇਰ ਇੱਥੇ ਦੀ ਕਵਰੇਜ।
ਕਿਉਂਕਿ ਅਸੀਂ ਅੱਜ ਤੋਂ ਸਾਲ ਪਹਿਲਾਂ ਵੀ ਕਵਰੇਜ ਕੀਤਾ ਸੀ, ਉਸ ਤੋਂ ਸਾਲ ਪਹਿਲਾਂ ਵੀ ਕੀਤਾ ਸੀ, ਤੇ ਅਸੀਂ ਤਾਂ ਲੋਕਾਂ ਦੇ ਨਾਲ ਖੜੇ ਆ।
ਜੀ ਜੀ
ਸਾਡਾ ਤਾਂ ਮਕਸਦ ਆ ਲੋਕਾਂ ਦੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚਾਉਣ ਦਾ, ਤੇ ਸਰਪੰਚ ਸਾਹਿਬ ਸਾਡੇ ਨਾਲ ਖੜੇ ਆ, ਉਹਨਾਂ ਨੂੰ ਵਿਸ਼ਵਾਸ ਦਵਾਇਆ ਇੱਕ ਮਹੀਨਾ, ਤੇ ਦੇਖਦੇ ਆ ਆਪਾਂ ਤੇ ਕਿੱਦਾਂ ਗੱਲਬਾਤ ਹੁੰਦੀ ਆ ਆਪਾਂ।
ਜੀ ਜੀ।
ਤੇ ਧੰਨਵਾਦ ਜੀ। ਠੀਕ ਹੈ ਜੀ।
ਤੁਸੀਂ ਵੀ ਇੱਥੇ ਦੇ ਰਹਿਣ ਵਾਲੇ ਹੋ, ਇਹ ਸੜ ਸੜਕਾਂ ਬਾਰੇ ਸੜਕਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਮੈंने ਦਵਾਈ ਜਾਣਾ ਸੀ ਕਿਤੇ ਜਾਣਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਬੜੀ ਜ਼ਿਆਦਾ ਮੁਸ਼ਕਿਲ ਲੋਕਾਂ ਨੂੰ ਆ, ਗੱਡੀਆਂ ਵੀ ਜਾਂਦੀਆਂ ਹਨ।
ਇਹਨਾਂ ਨਾਲ ਗੱਲ ਕਰਦੇ ਆ ਆਪਾਂ,
ਆ ਦੇਖ ਸਕਦੇ ਹੋ ਕਿ
ਆਹੋ ਇਹਨਾਂ ਨਾਲ ਗੱਲ ਕਰ ਲੈਂਦੇ।
ਇਹਨਾਂ ਨਾਲ ਗੱਲ ਕਰ।
ਗੱਡੀਆਂ ਦੇ ਕਰਕੇ ਵੀ ਲੋਕੀ ਇੱਥੋਂ ਲੰਘਦੇ ਨੇ ਤਾਂ ਕਿੰਨੀ ਜ਼ਿਆਦਾ ਬਜ਼ੁਰਗ। ਸਤਿ ਸ਼੍ਰੀ ਅਕਾਲ ਜੀ, ਇੱਥੋਂ ਤੁਸੀਂ ਲੰਘ ਰਹੇ ਹੋ ਗੱਡੀ ਲੈ ਕੇ, ਸੜਕਾਂ ਦਾ ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਸੜਕਾਂ ਤਾਂ ਰਬੜ ਦੀਆਂ ਜੀ, ਕੋਈ ਹੁਜਕਾ ਨਹੀਂ ਲੱਗਦਾ,
ਹਾਂ, ਠੀਕ ਆ, ਸਿਆਣੀ ਗੱਲ ਆ।
ਬੇਕਾਰ, ਬੁਰਾ ਹਾਲ।
ਹੂੰ
ਹਾਂ
ਜਿੰਨਾ ਬੁਰਾ ਹਾਲ ਸਾਡਾ ਸੜਕਾਂ ਦਾ ਪਿੰਡਾਂ 'ਚ, ਇੰਨਾ ਕਿਤੇ ਵੀ ਨਹੀਂ ਹੋਣਾ।
ਹਾਂ ਜੀ,
ਪਿੰਡ ਪੁਰ ਪਿੰਡ।
ਇਹ ਕਦੀ ਸੜਕਾਂ ਬਣੀਆਂ ਹੀ ਨਹੀਂ।
ਇੱਥੋਂ ਖਿੱਚੀ ਪੁਰ ਨਰੰਗਪੁਰ ਪੰਦਰਾਂ ਸਾਲ ਹੋ ਗਏ ਜੀ, ਥੋੜੇ ਨਾ ਬਹੁਤ।
ਹੂੰ
ਹਾਂ
ਇਹਦੇ ਕਦੋਲੇ ਨੂੰ ਜਾਓ ਤਾਂ ਵੀ ਆਹੀ ਹਾਲ, ਆਦਮਪੁਰ ਨੂੰ ਜਾ ਤਾਂ ਵੀ ਇਹੀ ਹਾਲ।
ਹਾਂ। ਨਹੀਂ, ਜਿਹੜਾ ਐਮਐਲਏ ਸਾਹਿਬ ਹੋ ਗਏ ਜਾਂ ਐਮਪੀ ਸਾਹਿਬ ਹੋ ਗਏ, ਉਹ ਤਾਂ ਕਹਿੰਦੇ ਅਸੀਂ ਬੜਾ ਵਿਕਾਸ ਕੀਤਾ, ਕਰ ਰਹੇ ਆ।
ਕੋਈ ਵੀ ਆ ਕੋਈ ਬਸ ਠੀਕ ਹੈ, ਵੋਟਾਂ ਤੱਕ ਹੈ। ਨਹੀਂ ਕਰ ਰਿਹਾ, ਦੇਖਦੇ ਹੀ ਆ ਤੁਸੀਂ, ਤੁਹਾਡੇ ਸਾਹਮਣੇ ਹੋਇਆ ਵਿਕਾਸ।
ਹਾਂ ਹਾਂ,
ਵੋਟਾਂ ਤੱਕ ਹੈ ਬਸ, ਉਦੋਂ ਬਾਅਦ ਇੱਥੇ ਪਿੰਡ ਨਹੀਂ ਕੋਈ ਬਣਦਾ। ਜੇ ਕਿਤੇ ਭੋਗ ਤੇ ਆਉਣਾ ਉਹ ਜ਼ਰੂਰ ਆ ਜਾਣਗੇ, ਖਾਣ ਪੀਣ ਜਲੇਬੀਆਂ ਪਕੌੜਾ, ਉਦਾਂ ਨਹੀਂ ਕੋਈ ਬਣਦਾ ਜੀ।
ਅੱਛਾ ਜੀ, ਅੱਛਾ ਜੀ। ਨਾਮ ਕੀ ਆਪਣਾ?
ਮੇਰਾ ਨਾਮ ਗੁਰਮੇਲ ਸਿੰਘ, ਪਿੰਡ ਹਰੀਪੁਰ ਹੈ।
ਬਹੁਤ ਵਧੀਆ ਗੱਲ, ਬਹੁਤ ਅੱਛੀ ਗੱਲ ਹੈ ਜੀ।
ਹਾਂ,
ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ?
ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਕਿਤੇ ਤਰਸ ਕਰੋ ਲੋਕਾਂ ਤੇ, ਹਾਂ ਕਿਰਪਾ ਕਰੋ, ਕਿਤੇ ਪੈਸਾ ਆਉਂਦਾ ਸਭ ਕੁਝ ਤੁਹਾਡੇ ਕੋਲ ਆ, ਤੁਸੀਂ ਸੜਕਾਂ ਤਾਂ ਬਣਾ ਦਿਓ, ਹੋਰ ਨਹੀਂ ਕੋਈ ਹੈ।
ਇਹ ਹਾਂ ਹਾਂ ਹਾਂ, ਬਿਲਕੁਲ। ਸਤਾਈ ਤੇ ਆਉਣ ਜੋਗੇ ਕਰ ਲਓ, ਸਤਾਈ ਆਉਣ ਲੱਗੀ ਆ, ਉਹ ਜੋਗੇ ਹੋ ਜਾਓ ਜੇ ਸੜਕ ਬਣਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ, ਹਾਂ ਹਾਂ,
ਜੀ ਜੀ ਜੀ
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਮਿਹਰਬਾਨੀ।
ਆਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਕੂਲ ਬੱਸ ਵੀ ਇੱਥੋਂ ਲੰਘਦੀਆਂ ਹਨ ਸਕੂਲ ਦੇ।
ਸਕੂਲ ਬੱਸ ਵੀ ਆਉਂਦੀ ਆ ਰੋਜ਼, ਸਕੂਲ ਬੱਸ ਨੂੰ ਵੀ ਆਪਾਂ ਪੁੱਛਦੇ ਆ।
ਜੀ ਜੀ ਜੀ
ਭਾਜੀ ਕੀ ਹਾਲ ਜੀ?
ਰੋਡ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰੋਡ ਜੀ ਬਹੁਤ ਖਰਾਬ ਆ ਜੀ, ਬਹੁਤ ਤੰਗੀ ਹੁੰਦੀ, ਸਕੂਲਾਂ ਨੂੰ ਵੀ ਬਹੁਤ ਤੰਗੀ ਹੁੰਦੀ, ਬੱਸਾਂ ਵਾਲਿਆਂ ਨਿਆਣਿਆਂ ਨੂੰ ਵੀ ਤੰਗੀ ਹੁੰਦੀ ਆ ਜੀ।
ਹੂੰ, ਬਹੁਤ ਔਖਾ ਹੁੰਦਾ ਹਨਾ।
ਤੇ ਹਾਂ, ਬਹੁਤ ਖਰਾਬ ਆ ਜੀ ਰੋਡ ਜੀ, ਇਹ ਬਣਨਾ ਚਾਹੀਦਾ।
ਹਾਂ
ਮੇਰੇ ਹਿਸਾਬ ਨਾਲ ਘੱਟੋ ਘੱਟ ਤੈਨੂੰ ਪੰਦਰਾਂ ਸਾਲ ਹੀ ਹੋ ਗਏ ਬਣਿਆ ਹੀ ਨਹੀਂ ਜੀ, ਨਰੰਗਪੁਰ ਤੋਂ ਲੈ ਕੇ ਆਦਮਪੁਰ ਤਾਈਂ ਆ ਜੀ।
ਜੀ, ਹਾਂ, ਸੜਕ ਦਾ ਬੁਰਾ ਹਾਲ,
ਤਾਂ ਇਹ ਤਾਂ ਹਾਂ ਬਹੁਤ ਬੁਰਾ ਹਾਲ ਹੈ, ਮੀਂਹ ਪੈ ਜਾਵੇ ਤਾਂ ਜ਼ਿਆਦਾ ਹੋਰ ਬੁਰਾ ਹਾਲ ਹੋ ਜਾਂਦਾ ਜੀ।
ਬੱਚਿਆਂ ਨੂੰ ਜਾਣਾ ਵੀ ਫਿਰ ਔਖਾ ਹੋ ਜਾਂਦਾ।
ਹਾਂਜੀ ਹਾਂਜੀ, ਬਹੁਤ ਔਖਾ, ਸਕੂਟਰ ਮੋਟਰਸਾਈਕਲ ਨੂੰ ਬਹੁਤ ਔਖਾ ਹੋ ਜਾਂਦਾ ਜੀ ਜੇ ਮੀਂਹ ਕਣੀ ਹੋਵੇ।
ਜੀ
ਹਾਂਜੀ, ਨਿਆਣਿਆਂ ਨੂੰ ਬਹੁਤ ਔਖਾ, ਸਕੂਲ ਵਾਲਿਆਂ ਨੂੰ ਜੀ।
ਜੀ ਜੀ
ਤੇ ਇਹ ਰੋਡ ਬਣਨਾ ਚਾਹੀਦਾ ਜੀ, ਇਹੀ ਆ ਸਾਡੀ।
ਜੀ, ਧੰਨਵਾਦ।
ਸਕੂਲ ਦੇ ਬੱਚੇ ਵੀ ਮੌਜੂਦ ਹਨ। ਸਕੂਲ ਬੱਸ ਤੋਂ ਜਾਂਦੇ ਹੋ, ਰੋਡ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਕਿੰਨੀ ਕੀ ਪ੍ਰੋਬਲਮ ਆਉਂਦੀ ਹੈ, ਡੇਲੀ ਟਰੈਵਲ ਕਰਦੇ ਹੋ?
ਬੜੀ ਮੁਸ਼ਕਲ ਆਉਂਦੀ ਆ ਮੈਮ, ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਸਾਡੇ ਬੱਸ ਦੇ ਵਿੱਚ ਆਪਣਾ ਸਰੀਰ ਵੀ ਹਿੱਲ ਜਾਂਦਾ। ਐਦਾਂ ਦੇ ਮਤਲਬ ਟੋਏ ਆ, ਇੰਨੇ ਹਜੋਕੇ ਲੱਗਦੇ ਆ, ਬਹੁਤ ਬੜਾ ਬੁਰਾ ਹਾਲ ਹੁੰਦਾ ਆ।
ਇਹ ਸਕੂਲ ਦੇ ਛੋਟੇ ਬੱਚਿਆਂ ਨਾਲ ਵੀ ਗੱਲ ਕਰਾਂਗੇ, ਕਿੰਨੀ ਕੀ ਪ੍ਰੋਬਲਮ ਆਉਂਦੀ ਹੈ ਜਦੋਂ ਬੱਸ ਇੱਥੋਂ ਲੰਘਦੀ ਹੈ?
ਹਾਂਜੀ ਬੱਚੇ, ਬੋਲੋ। ਬੋਲਦੇ ਬੱਚੇ ਜਾਂ ਰੋਡ ਸਹੀ।
ਆ ਤੁਸੀਂ ਦੇਖ ਸਕਦੇ ਹੋ, ਪ੍ਰੋਬਲਮ ਆਉਂਦੀ ਹੈ ਜਦੋਂ ਬੱਸ ਲੰਘਦੀ ਹੈ।
ਇਹ ਰੋਡ ਬਣਨਾ ਚਾਹੀਦਾ।
ਤਾਂ ਹੁਣ ਤਾਂ ਬੱਚੇ ਵੀ ਕਹਿ ਰਹੇ ਹਨ,
ਬੱਚੇ ਵੀ ਕਹਿ ਰਹੇ ਆ ਕਿ ਰੋਡ ਬਣਨਾ ਚਾਹੀਦਾ। ਲੈ ਜਾਓ, ਲੈ ਜਾਓ ਅੱਗੇ ਬੱਚਿਆਂ ਨੂੰ।
ਹੁਣ ਤਾਂ ਬੱਚਿਆਂ ਨੇ ਵੀ ਅਪੀਲ ਕਰਤੀ ਹੈ ਕਿ ਰੋਡ ਜਲਦ ਤੋਂ ਜਲਦ ਬਣਨਾ ਚਾਹੀਦਾ ਹੈ।
ਆਪਾਂ ਪੂਜਾ ਹੋਰ ਗੱਡੀ 'ਚ ਬਹਿੰਦੇ ਆ, ਆਪਾਂ ਹੋਰ ਸਾਰਿਆਂ ਨਾਲ ਮਿਲਦੇ ਆ।
ਜੀ ਬਿਲਕੁਲ ਬਿਲਕੁਲ ਬਿਲਕੁਲ
ਹਾਂ, ਹਰੀਪੁਰ ਆ, ਖਿੱਚੀਪੁਰ ਆ, ਨਰੰਗਪੁਰ ਆ। ਆ ਜਾਓ ਆਪਾਂ ਗੱਡੀ 'ਚ ਇਹਦੇ ਲਾਈਵ ਆਪਾਂ ਦਿਖਾਉਨੇ ਆ ਸਾਰਿਆਂ ਨੂੰ ਕਿ ਲੋਕ ਕਿੰਨੇ ਦੁਖੀ ਆ।
ਜੀ ਬਿਲਕੁਲ। ਤਾਂ ਪੰਦਰਾਂ ਸਾਲਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਗੱਲਾਂ ਕਰਨ ਜੋਗੇ ਹੀ ਰਹਿ ਗਏ ਨੇ। ਇਹ ਜਿੰਨੇ ਵੀ ਐਮ ਐਲ ਏ ਹੋ ਗਏ, ਐਮ ਪੀ ਹੋ ਗਏ, ਸਿਰਫ ਵੋਟਾਂ ਲੈਣ ਦੇ ਟਾਈਮ ਤੇ ਹੀ ਇਹਨਾਂ ਪਿੰਡਾਂ ਦੇ ਵਿੱਚ ਨਜ਼ਰ ਆਉਂਦੇ ਨੇ।
ਇਹ ਤੁਸੀਂ ਹਰੀਪੁਰ ਦੇਖ ਸਕਦੇ ਆ। ਹਰੀਪੁਰ 'ਚ ਜੇ ਦੁਕਾਨਾਂ ਵੀ ਹੈਗੀਆਂ ਪੂਜਾ, ਤੇ ਇੱਥੇ ਤਾਂ ਬਹੁਤ ਬੁਰਾ ਹਾਲ ਹੋਣਾ, ਮਿੱਟੀ ਧੂੜ ਸਾਰਾ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਇਹ।
ਜੀ ਬਿਲਕੁਲ ਬਿਲਕੁਲ ਬਿਲਕੁਲ,
ਘੱਟਾ ਧੂੜ ਸਾਰਾ, ਹਨਾ।
ਕਿਉਂਕਿ ਹੁਣ ਜਿੱਦਾਂ ਕਿ ਗਰਮੀਆਂ ਵੀ ਸਟਾਰਟ ਹੋ ਚੁੱਕੀਆਂ ਹਨ।
ਭਾਈ ਸਤਿ ਸ਼੍ਰੀ ਅਕਾਲ ਜੀ, ਆਇਓ ਮਾੜਾ ਜਿਹਾ। ਤੁਹਾਡਾ ਇਹ ਪਿੰਡ ਆ ਜੀ?
ਹਾਂਜੀ ਹਾਂਜੀ।
ਅੱਛਾ, ਕਿੱਦਾਂ ਦੇਖਦੇ ਸੜਕਾਂ ਨੂੰ ਲੈ ਕੇ?
ਦੇਖੋ, ਤੁਹਾਡੇ ਸਾਹਮਣੇ ਹੀ ਆ ਜੀ, ਸਾਰੀ ਖਰਾਬ ਹੀ ਆ।
ਜੀ
ਜੇ ਕੋਈ ਨਵੀਂ ਚੀਜ਼ ਲਈਏ, ਉਹ ਤਾਂ ਖਿੱਲਰ ਹੀ ਜਾਂਦੀ ਆ, ਹੈ ਨਾ?
ਜੀ ਹਾਂਜੀ, ਇਹ ਤਾਂ ਬਣੀ ਨਹੀਂ ਕਦੀ, ਹਨਾ।
ਹਾਂਜੀ। ਬਣੀ ਨਹੀਂ ਜੀ। ਹੁਣ ਕਹਿੰਦੇ ਆ ਵੀ ਸਰਪੰਚ ਸਾਹਿਬ ਨੇ ਲਿਖ ਕੇ ਦਿੱਤਾ, ਤਿੰਨਾਂ ਚੌਹਾਂ ਪਿੰਡਾਂ ਦੇ ਸਰਪੰਚਾਂ ਨੇ।
ਜੀ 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 ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਤੇ ਇਹ ਪੂਜਾ ਜੀ ਬੜੇ ਦੁਖੀ ਆ ਸਾਰੇ, ਪੂਜਾ ਸਾਰੇ ਲੋਕ ਦੁਖੀ ਆ ਹਰੀਪੁਰ ਦੇ ਕਿ ਸੜਕ ਬਣਨੀ ਬਹੁਤ ਜ਼ਰੂਰੀ ਆ, ਸੜਕ ਬਣਨੀ ਚਾਹੀਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਸੜਕ ਦਾ ਹਾਲ ਵੀ ਬੜਾ ਮਾੜਾ ਆ ਹਨਾ, ਬਹੁਤ ਬੁਰਾ ਹਾਲ ਆ ਸੜਕ ਦਾ।
ਮਾੜਾ, ਬਹੁਤ ਜ਼ਿਆਦਾ ਮਾੜਾ। ਦੁਕਾਨਾਂ ਵੀ ਲੋਕੀ ਇੱਥੇ ਖੋਲ ਕੇ ਬੈਠੇ ਨੇ ਇੱਕ ਆਸ ਤੇ ਕਿ ਲੋਕੀ ਆਣਗੇ ਤਾਂ ਸਾਡਾ ਘਰ ਦਾ ਜਿਹੜਾ ਗੁਜ਼ਾਰਾ ਹੈ ਉਹ ਸਾਡੀ ਦੁਕਾਨਾਂ ਦੇ ਨਾਲ ਚੱਲੂਗਾ, ਪਰ ਜਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲਾਈਵ ਤਸਵੀਰਾਂ ਦੇ ਰਾਹੀਂ ਦਿਖਾ ਰਹੇ ਹਨ, ਲੱਗਦਾ ਨਹੀਂ ਕਿ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵਿਕਰੀ ਜਾਂ ਕੋਈ ਵੀ ਬੰਦਾ ਇੱਥੇ ਸਮਾਨ ਲੈਣ ਲਈ ਆਂਦਾ ਹੋਊਗਾ, ਕਿਉਂਕਿ ਜਿਸ ਤਰ੍ਹਾਂ ਦਾ ਰੋਡ ਹੈ, ਅਸੀਂ ਵੀ ਬੜੀ ਮੁਸ਼ਕਿਲ ਤੋਂ ਇੱਥੇ ਪਹੁੰਚ ਰਹੇ ਹਨ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਟੋਏ, ਕਿੰਨਾ ਖਰਾਬ ਰੋਡ ਹੈ।
ਹਾਂ ਹਾਂ ਜੀ।
ਅੱਗੇ ਵੀ ਅਸੀਂ ਬਹੁਤ ਵਾਰ ਕਵਰੇਜ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ ਡੇਲੀ TOPNEWS ਦੇ ਰਾਹੀਂ ਲੋਕਾਂ ਦਾ ਕੋਈ ਨਾ ਕੋਈ ਫਾਇਦਾ ਹੋ, ਉਸੇ ਕਰਕੇ।
ਹੂੰ ਦਸ ਮਿੰਟ, ਦਸ ਦਸ ਮਿੰਟ। ਆਹ ਦੇਖੋ ਟੋਏ ਕਿੰਨੇ ਆ, ਲਾਈਵ ਤਸਵੀਰਾਂ ਦੇਖੋ ਤੁਸੀਂ, ਦੇਖੋ ਤੁਸੀਂ ਗੱਡੀ ਦਾ ਹਾਲ ਦੇਖੋ, ਬੁਰਾ ਹਾਲ ਦੇਖੋ। ਤੋਬਾ ਤੋਬਾ। ਇਹ ਤਾਂ ਮੈਂ ਕਹਿੰਦਾ ਕਿ ਹਰੀਪੁਰ ਵਾਲੇ ਪ੍ਰਸ਼ਾਸਨ ਨੂੰ ਅਪੀਲ ਕਰਨ ਦੇ ਨਾਲ ਉਹਨਾਂ ਨੂੰ ਅਪੀਲ ਕਰਨ ਕਿ ਭਰਾਵਾ ਇੱਕ ਵਾਰੀ ਗੱਡੀ ਤੇ ਸਾਡੇ ਰੋਡ ਤੋਂ ਲੈ ਕੇ ਆਓ, ਹਨਾ, ਇੱਕ ਵਾਰੀ ਦੇਖੋ ਤਾਂ ਸਹੀ, ਹਨਾ।
ਬਿਲਕੁਲ ਬਿਲਕੁਲ।
ਸਤਾਈ ਕਰਕੇ ਆ ਜਾਓ, ਚਲੋ ਉਦਾਂ ਨਹੀਂ ਆਉਣਾ, ਦੋ ਹਜ਼ਾਰ ਸਤਾਈ ਚ ਵੋਟਾਂ ਲੈਣ ਆਉਣਾ, ਵਿਚਾਰਿਆਂ ਨੂੰ ਸੁੱਖ ਦਾ ਸਾਹ ਆਵੇ ਹਰੀਪੁਰ, ਖਿੱਚੀਪੁਰ, ਨਰੰਗਪੁਰ ਦੇ ਪਿੰਡਾਂ ਵਾਲੇ ਲੋਕਾਂ ਨੂੰ।
ਹੂੰ ਹੂੰ ਬਿਲਕੁਲ।
ਆਹ ਤਾਂ ਸੜਕ ਹੈ ਹੀ ਨਹੀਂ ਇੱਥੇ, ਆਹ ਦੇਖੋ ਸੜਕ ਹੀ ਹੈ ਨਹੀਂ ਇੱਥੇ, ਟੋਏ ਆ, ਮਿੱਟੀ ਪਾਈ ਆ, ਹਨਾ।
ਬਹੁਤ ਜ਼ਿਆਦਾ ਬੁਰਾ ਹਾਲ।
ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ ਆਪਾਂ, ਹਨਾ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਇਹ ਖੜੇ ਆ, ਆਪਣਾ ਪਿੰਡ ਇਹੀ ਆ ਜੀ।
ਹਾਂਜੀ ਸਰ।
ਤੇ ਇਹ ਸੜਕ ਨੂੰ ਕਿੱਦਾਂ ਦੇਖਦੇ ਆ, ਸੜਕ ਦਾ ਹਾਲ
ਸੜਕ ਦਾ ਹਾਲ ਬਹੁਤ ਮਾੜਾ ਜੀ।
ਮਾੜਾ, ਹਨਾ? ਇਹ ਕਿੱਥੇ ਤੱਕ ਏਦਾਂ ਸੜਕ ਦਾ ਹਾਲ ਕਿੱਥੇ ਤੱਕ ਆ ਏਦਾਂ ਹੀ?
ਹਾਂਜੀ ਹਾਂਜੀ। ਹਾਂਜੀ। ਇਹ ਖਿੱਚੀਪੁਰ ਤੱਕ ਆ।
ਅੱਛਾ ਜੀ, ਕਿੱਦਾਂ ਲੱਗਦਾ, ਕਿੱਦਾਂ ਮੁਸ਼ਕਲਾਂ ਆਉਂਦੀਆਂ ਸੜਕ ਦੇ ਕਰਕੇ?
ਹੂੰ। ਬਹੁਤ ਆਉਂਦੀਆਂ ਮੁਸ਼ਕਲਾਂ ਜੀ।
ਜੀ, ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਸੜਕ ਬਣਨੀ ਚਾਹੀਦੀ ਜੀ।
ਹੂੰ, ਮੰਨਣੀ ਚਾਹੀਦੀ।
ਹਾਂਜੀ।
ਬੜੇ ਦੇਖੋ ਪੂਜਾ, ਸਾਰੇ ਬੜੇ ਦੁਖੀ ਆ ਕਿ ਸੜਕ ਜਿਹੜੀ ਆ ਉਹ ਬਣਨੀ ਚਾਹੀਦੀ ਆ। ਤੁਸੀਂ ਲਾਈਵ ਤਸਵੀਰਾਂ ਇਸ ਵਕਤ ਦੇਖ ਸਕਦੇ ਹੋ। ਇਹ ਸੜਕ ਨਹੀਂ ਮੁੱਕਣੀ, ਇਹ ਸਾਰੀ ਟੋਏ ਹੀ ਆ ਇਦਾਂ ਦੇ। ਅਸੀਂ ਤਾਂ ਅਪੀਲ ਕਰ ਸਕਦੇ ਆ ਪ੍ਰਸ਼ਾਸਨ ਨੂੰ, ਸਾਡੇ ਨੇਤਾ ਜਿਹੜੇ ਆ ਉਹਨਾਂ ਨੂੰ, ਕਿ ਕਿਤੇ ਗੇੜਾ ਮਾਰੋ ਹਰੀਪੁਰ ਖਿੱਚੀ ਪੁਰ ਨਰੰਗਪੁਰ ਵਾਲੀ ਸੜਕ ਦਾ ਤੇ ਤੁਹਾਨੂੰ ਜਿਹੜਾ ਆ ਪਤਾ ਜਿਹੜਾ ਆ ਉਹ ਲੱਗ ਜਾਊਗਾ ਕਿ ਦੇਖੋ ਕਿੰਨਾ ਸੜਕ ਦਾ ਬੁਰਾ ਹਾਲ।
ਮੈਂ ਤਾਂ ਸਤਿੰਦਰ ਇਹ ਸੋਚ ਸੋਚ ਕੇ ਹੈਰਾਨ ਆ ਕਿ ਇੱਥੇ ਜਦੋਂ ਵੀ ਕੋਈ ਐਮਰਜੈਂਸੀ ਆਉਂਦੀ ਆ, ਕਿਸੇ ਨੂੰ ਲੈ ਕੇ ਜਾਣਾ ਪੈਂਦਾ ਹਸਪੀਟਲ, ਤਾਂ ਉਹ ਕਿੱਦਾਂ ਪੇਸ਼ੈਂਟ ਸਰਵਾਈਵ ਕਰਦਾ ਹੋਊਗਾ?
ਜੀ। ਭਾਜੀ, ਸੜਕ ਨੂੰ ਕਿੱਦਾਂ ਦੇਖਦੇ ਆ? ਸੜਕ ਬੜੀ ਖਰਾਬ ਆ ਇਹ, ਕਿੱਦਾਂ ਦੇ ਤੁਹਾਡੀ ਦੁਕਾਨ ਆ, ਮੁਸ਼ਕਲਾਂ ਵੀ ਆਉਂਦੀਆਂ ਹੋਣੀਆਂ?
ਹਾਂਜੀ, ਹੁਣ ਤਾਂ ਮੁਸ਼ਕਿਲਾਂ ਤਾਂ ਹੈਗੀਆਂ, ਗਾਰਾ ਬਣ ਜਾਂਦਾ ਇੱਥੇ।
ਗਾਰਾ ਬਣ ਜਾਂਦਾ ਨਾ।
ਹਾਂਜੀ, ਔਖਾ ਹੋ ਜਾਂਦਾ, ਵੀਹ ਪੱਚੀ ਮਿੰਟ ਦਾ ਰਸਤਾ ਜਿਹੜਾ ਉਹ ਪੌਣਾ ਘੰਟਾ ਲੱਗ ਜਾਂਦਾ ਜਾਣ।
ਤੇ ਹਾਂ, ਹੁਣ ਕਿੱਥੋਂ ਆਉਂਦੇ ਤੁਸੀਂ?
ਨਰੰਗਪੁਰ ਤੋਂ।
ਨਰੰਗਪੁਰ ਤੋਂ। ਵਾਕਈ ਸਹੀ ਗੱਲ ਆ, ਵੀਹ ਪੱਚੀ ਮਿੰਟ ਦਾ ਘੰਟਾ ਲੱਗ ਜਾਂਦਾ, ਸੜਕ ਦੇ ਟੋਏ ਨੇ।
ਹਾਂਜੀ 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 ਜੇ ਇਹ ਅੰਦਰ ਹੀ ਆ।
ਇਹ ਕਿੱਥੇ ਆ ਦੁਕਾਨ ਵਾਲੇ?
ਹਾਂ, ਜੇ ਮੰਨ ਲਓ ਪੇਸ਼ੈਂਟ ਜਾਣਾ ਹੋਵੇ, ਪਝੱਤਰ ਪਰਸੈਂਟ ਹਾਲਤ ਤਾਂ ਉਹਦੀ ਪਹਿਲਾਂ ਹੀ ਖਰਾਬ ਹੋ ਜਾਂਦੀ ਹੈ।
ਅੱਛਾ, ਆਏ ਹਾਂ, ਦੇਖੋ ਉਹਨਾਂ ਨੇ ਵੀ ਇੱਥੇ ਘੱਟਾ ਧੂੜ ਆਉਂਦਾ, ਇਹਨਾਂ ਦੇ ਵੀ ਕੱਪੜੇ ਦੀ ਦੁਕਾਨ ਆ ਮੈਨੂੰ ਲੱਗਦਾ, ਤਾਂ ਉਹਨਾਂ ਨੇ ਲਾਇਆ ਕਿ ਧੂੜ ਨਾ ਆਵੇ, ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਕੇ ਆਏ ਹੋ। ਤੇ ਆਪਾਂ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਵੀ ਕਿ ਦੁਕਾਨਦਾਰਾਂ ਨੂੰ ਕਿੰਨਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਆਉਂਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ?
ਠੀਕ ਆ ਜੀ।
ਕਿੱਦਾਂ ਤੁਹਾਡੀ ਦੁਕਾਨ ਆ ਇੱਥੇ ਧੂੜ ਘੱਟਾ ਮਿੱਟੀ ਸਾਰਾ ਦਿਨ, ਕੀ ਕਹਿਣਾ ਚਾਹੁੰਦੇ ਆ?
ਇੱਦਾਂ ਹੀ ਆ।
ਸੜਕ ਨਹੀਂ ਬਣਦੀ?
ਸੜਕ ਬਣਨੀ ਚਾਹੀਦੀ ਆ, ਹੋਰ ਕੀ ਕਹਿਣਾ।
ਹਾਂ,
ਹਾਂ, ਬੁਰਾ ਹਾਲ ਆ ਮੌਕੇ ਤੇ।
ਬੁਰਾ ਹਾਲ, ਜਦੋਂ ਮੀਂਹ ਪੈ ਜਾਂਦਾ ਉਦੋਂ ਜ਼ਿਆਦਾ ਬੁਰਾ ਹਾਲ ਹੁੰਦਾ।
ਬਹੁਤ ਜੀ ਬਹੁਤ, ਰੋਜ਼ ਦੋ ਤਿੰਨ ਟਾਈਮ ਪਾਣੀ ਛਿੜਕੀ ਦਾ ਫੇਰ ਲੰਘਦਾ।
ਹਾਂ ਹਾਂ, ਤੇ ਧੂੜ ਘੱਟਾ ਸਾਰਾ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਵੀ ਪੈਂਦਾ ਹੋਣਾ ਹੈ, ਹਨਾ।
ਹਾਂਜੀ ਹਾਂਜੀ, ਬਿਲਕੁਲ।
ਹਾਂ ਹਾਂ ਹਾਂ, ਠੀਕ ਆ ਜੀ, ਧੰਨਵਾਦ ਜੀ। ਪੂਜਾ, ਵਾਕਈ ਬੜਾ ਅੱਜ ਆਏ ਆ ਇੱਧਰ ਗੇੜੀ ਤੇ, ਦੁੱਖ ਵੀ ਲੱਗਦਾ ਕਿ ਅਸੀਂ ਉਸ ਦੇਸ਼ 'ਚ ਰਹਿ ਰਹੇ ਹਾਂ, ਉਸ ਸੂਬੇ 'ਚ ਰਹਿ ਰਹੇ ਹਾਂ ਜਿੱਥੇ ਵਿਕਾਸ ਦੀ ਦੁਹਾਈ ਪਾਈ ਜਾਂਦੀ ਆ, ਪਰ ਤੁਸੀਂ ਦੇਖ ਲਓ ਹਾਲ, ਕਿੱਥੇ ਗਏ ਦੁਹਾਈ ਪਾਉਣ ਵਾਲੇ।
ਹੂੰ ਬਿਲਕੁਲ। ਸੋਹਣਾ ਪੰਜਾਬ ਕਿਹਾ ਜਾਂਦਾ ਹੈ ਕਿ ਰੰਗਲਾ ਪੰਜਾਬ, ਸੋਹਣਾ ਪੰਜਾਬ, ਪਰ ਕਿਤੇ ਵੀ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਕਿੰਨਾ ਕੀ ਸੋਹਣਾ ਪੰਜਾਬ ਤੇ ਕੀ ਪੰਜਾਬ ਨੂੰ ਮੈਨੂੰ ਲੱਗਦਾ ਕਿ ਰਿਪੇਅਰ ਦੀ ਲੋੜ ਹੈ, ਪਰ ਉਹ ਰਿਪੇਅਰ ਹੋਊਗੀ ਕਦੋਂ?
ਹਾਂ, ਰੰਗਲਾ ਪੰਜਾਬ ਕਿਹਾ ਜਾਂਦਾ ਹਨਾ। ਹੂੰ ਹਾਂ,
ਕਿਉਂਕਿ ਪੰਦਰਾਂ ਸਾਲ ਜੀ
ਪੇਚ ਵਰਕ ਜਿਹੜਾ ਚੰਨੀ ਸਾਹਿਬ ਨੇ ਕਿਹਾ ਸੀ ਜੀ ਪੇਚ ਵਰਕ ਬਣਾਏ ਆ, ਕਰਾਏ ਆ, ਹੁਣ ਚੰਨੀ ਸਾਹਿਬ ਪੇਚ ਵਰਕ ਹੀ ਕਰਾ ਦਿਓ ਸਾਡੇ ਇੱਥੇ ਹਰੀਪੁਰ ਖਿੱਚੀ ਪੁਰ ਨਰੰਗਪੁਰ ਵਾਲੀ ਸੜਕ ਨੂੰ, ਥੋੜਾ ਜਿਹਾ ਸਾਹ ਆ ਜਾਵੇ।
ਉਹ ਕਿੱਥੇ?
ਜੇ ਤੁਸੀਂ ਸਾਡੀ ਵੀਡੀਓ ਦੇਖਦੇ ਆ ਜਾਂ ਐਮਐਲਏ ਸਾਹਿਬ ਦੇਖਦੇ ਆ, ਕਿਉਂਕਿ ਬੇਸ਼ੱਕ ਤੁਸੀਂ ਨਹੀਂ ਹੈਗੇ ਪਰ ਤੁਹਾਡੀ ਆਵਾਜ਼, ਜੇ ਕੋਟਲੀ ਸਾਹਿਬ ਆਵਾਜ਼ ਉਠਾਉਂਦੇ ਆ ਤੇ ਸਾਰਾ ਦੇਸ਼ ਦੇਖਦਾ, ਪੰਜਾਬ ਦੇਖਦਾ, ਤੇ ਜੇ ਚੰਨੀ ਸਾਹਿਬ ਲੋਕ ਸਭਾ 'ਚ ਆਵਾਜ਼ ਉਠਾਉਂਦੇ ਆ ਤੇ ਪੂਰਾ ਦੇਸ਼ ਦੇਖਦਾ।
ਬਿਲਕੁਲ।
ਤੇ ਅਸੀਂ ਕਹਿੰਦੇ ਆ ਕਿ ਕੋਟਲੀ ਸਾਹਿਬ, ਚੰਨੀ ਸਾਹਿਬ ਕਿਤੇ ਆ ਕੇ ਹਰੀਪੁਰ ਖਿੱਚੀ ਪੁਰ ਨਰੰਗਪੁਰ ਵਾਲੀ ਸੜਕ ਜਿਹੜੀ ਆ ਉਹ ਜ਼ਰੂਰ ਦੇਖਿਓ।
ਬਿਲਕੁਲ
ਤੇ ਠੀਕ ਆ ਪੂਜਾ, ਫਿਰ ਆਪਾਂ ਅਗਲੀ ਗੇੜੀ ਫਿਰ ਹੋਰ ਕਿਸੇ ਪਿੰਡ 'ਚ ਮਾਰਾਂਗੇ। ਆਪਾਂ ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਸ਼ੀਸ਼ਾ ਦਿਖਾ ਰਹੇ ਆ ਕਿ ਕਿਹੜੇ ਵਿਕਾਸ ਦੀ ਤੁਸੀਂ ਗੱਲ ਕਰਦੇ ਆ।
ਬਿਲਕੁਲ
ਤੇ ਮਿਲਦੇ ਆ ਫਿਰ ਆਪਾਂ ਨਵੀਂ ਅਪਡੇਟ ਦੇ ਨਾਲ।
ਬਿਲਕੁਲ ਬਿਲਕੁਲ
ਤੇ ਲਾਸਟ ਵਾਲੀ ਟੋਏ ਦਿਖਾ ਦਿਓ ਵਿਚਾਰੇ ਕਿੱਦਾਂ ਖੜੇ, ਦੇਖੋ।
ਜੀ ਜੀ।
ਤਸਵੀਰਾਂ ਲਾਈਵ ਹਰੀਪੁਰ, ਖਿੱਚੀ ਪੁਰ, ਨਰੰਗਪੁਰ ਦੀਆਂ। ਤੇ ਦੋਸਤੋ, ਫਿਰ ਮਿਲਦੇ ਆ ਆਪਾਂ ਅਗਲੀ ਗੇੜੀ ਤੇ ਵਿਕਾਸ ਦਿਖਾਉਣ ਆਦਮਪੁਰ ਹਲਕੇ ਦਾ ਕਿ ਹਲਕਾ ਆਦਮਪੁਰ ਦਾ ਵਿਕਾਸ ਕਿੰਨਾ ਕੁ ਹੋਇਆ ਹੈ।
ਜੀ
ਧੰਨਵਾਦ ਜੀ। ਜੀ।
ਜੀ, ਤਿੰਨ ਸਾਲਾਂ ਦੇ ਵਿੱਚ ਜੋ ਜੋ ਵਿਕਾਸ ਹੋਇਆ ਤਾਂ ਸਾਰੇ ਦਰਸ਼ਕ ਵੀ ਜਿਹੜੇ ਦੇਖ ਰਹੇ ਹਨ, ਜ਼ਰੂਰ ਕਮੈਂਟਾਂ ਰਾਹੀਂ ਵੀ ਆਪਣੀ ਰਾਏ ਦੱਸਿਓ। ਤੁਹਾਡੇ ਪਿੰਡ ਦੇ ਵਿੱਚ ਵੀ ਕੀ ਇਹੋ ਜਿਹੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਡੇਲੀ TOPNEWS ਦੇ ਨਾਲ ਜ਼ਰੂਰ ਸਾਂਝਾ ਕਰ ਸਕਦੇ ਹੋ। ਡੇਲੀ TOPNEWS ਹਮੇਸ਼ਾ ਆਪਣੇ ਦਰਸ਼ਕਾਂ ਦੇ ਨਾਲ।
ਇਹ ਇੱਕ ਪੂਜਾ ਹੋਰ ਦੱਸ ਦਈਏ, ਸਾਨੂੰ ਨਾ ਪਿੰਡਾਂ ਵਾਲੇ ਬੜੇ ਸੰਪਰਕ ਕਰਦੇ ਆ ਕਿ ਤੁਸੀਂ ਆਉਣ ਦੇ ਪੈਸੇ ਲੈਣੇ ਆ।
ਜੀ।
ਇਹ ਵੀ ਕਲੀਅਰ ਕਰ ਦਿਓ ਕਿ ਏਸੀ ਪੈਸਾ ਕੋਈ ਵੀ ਨਹੀਂ ਲੈਂਦੇ।
ਜੀ ਬਿਲਕੁਲ।
ਸਾਡੇ ਨਾਂ ਤੇ ਵੀ ਕੋਈ TOPNEWS ਦੇ ਨਾਂ ਤੇ ਪੈਸੇ ਲੈਂਦਾ ਤੇ ਸਾਨੂੰ ਜ਼ਰੂਰ ਦੱਸਿਓ।
ਜੀ।
ਸਾਨੂੰ ਕੋਈ ਵੀ ਕਹਿ ਦੇਵੇ, ਅਸੀਂ ਪਿੰਡਾਂ 'ਚ ਕਵਰੇਜ ਕਰਦੇ ਆ। ਅਸੀਂ ਪੰਚਾਇਤਾਂ ਨੂੰ ਵੀ ਬੇਨਤੀ ਕਰਦੇ ਹਾਂ, ਤੁਹਾਡੇ ਪਿੰਡਾਂ ਦੀਆਂ ਵੀ ਕੋਈ ਮੁਸ਼ਕਲਾਂ ਆ, ਅਸੀਂ ਆਉਨੇ ਆਪਣੀ ਗੱਡੀ 'ਚ ਲੈ ਕੇ। ਤੁਹਾਡੇ ਕੋਲ ਕੋਈ ਇੱਕ ਰੁਪਈਆ ਵੀ ਅਸੀਂ ਮੰਗਦੇ ਆ, ਤੁਸੀਂ ਪ੍ਰਸ਼ਾਸਨ ਨੂੰ ਦੱਸੋ, ਸਾਡੇ ਨਾਂ ਤੇ ਵੀ ਕੋਈ ਪੈਸੇ ਮੰਗਦਾ ਉਹ ਵੀ ਦੱਸੋ। ਅਸੀਂ ਸਿਰਫ ਪੱਤਰਕਾਰੀ ਕਰਦੇ ਹਾਂ, ਸਾਫ਼ ਸੁਥਰੀ ਪੱਤਰਕਾਰੀ, ਤੁਹਾਡੇ ਮੁੱਦੇ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹਾਂ ਅਸੀਂ।
ਜੀ।
ਤੇ ਦੋਸਤੋ, ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੇ ਲੋਕ ਜਿੰਨੇ ਵੀ, ਉਹਨਾਂ ਨੂੰ ਅਪੀਲ ਕਰਦੇ ਆ, ਕੋਈ ਵੀ ਮੁੱਦਾ ਟੌਪ ਨੂੰ ਦੱਸੋ, ਅਸੀਂ ਆਵਾਂਗੇ ਤੁਹਾਡੇ ਆਵਾਜ਼ ਤੁਹਾਡੀ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ। ਧੰਨਵਾਦ ਜੀ।
ਜੀ ਬਿਲਕੁਲ ਸਤਿੰਦਰ, ਹੁਣ ਲੱਗਦਾ ਕਿ ਇਜਾਜ਼ਤ ਲੈਣੀ ਪੈਣੀ ਹੈ।
ਜੀ।
ਅਗਲੇ ਪਿੰਡ ਦੇ ਵਿੱਚ ਫੇਰ ਤੋਂ ਜਾਵਾਂਗੇ ਤਾਂ ਤੁਹਾਨੂੰ ਦੱਸਾਂਗੇ ਜੀ।
ਬਿਲਕੁਲ, ਫੇਰ ਆਪਾਂ ਕੱਲ੍ਹ ਚੱਲਾਂਗੇ, ਗੇੜੀ ਲਾਵਾਂਗੇ। ਧੰਨਵਾਦ ਜੀ।
ਧੰਨਵਾਦ।
Thank you.